ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ। ਮੈਂ ਲਕਸ਼ਨੰਦ ਲੈ ਕੇ ਹਾਜ਼ਰ ਹਾਂ 25 ਮਿੰਟ 25 ਖਬਰਾਂ। ਪਾਕਿਸਤਾਨੀ ਤਸਕਰਾਂ ਦੀ ਇੱਕ ਹੋਰ ਵੱਡੀ ਨਾਕਾਮ ਸਾਜ਼ਿਸ਼, ਭਾਰਤ ਪਾਕ ਸਰਹੱਦ ਨੇੜੇ ਭਾਰੀ ਮਾਤਰਾ ਦੇ ਵਿੱਚ ਜ਼ਖੀਰਾ ਬਰਾਮਦ। ਪਿੰਡ ਸਾਹੋਵਾਲ ਦੇ ਵਿੱਚ ਭਾਰੀ ਮਾਤਰਾ 'ਚ ਗੋਲਾ ਬਾਰੂਦ ਬਰਾਮਦ। ਖੇਤਾਂ ਦੇ ਵਿੱਚੋਂ 4.5 ਕਿਲੋ RDX, 5 ਹੱਥ ਗੋਲੇ ਬਰਾਮਦ, 5 ਪਿਸਤੌਲ, 8 ਮੈਗਜ਼ੀਨ, 220 ਕਾਰਤੂਸ ਬਰਾਮਦ ਹੋਏ ਨੇ। 2 ਬੈਟਰੀਆਂ ਅਤੇ ਇੱਕ ਰਿਮੋਟ ਕੰਟਰੋਲ ਵੀ ਬਰਾਮਦ ਹੋਇਆ। BSF ਅਤੇ ਪੁਲਿਸ ਨੇ ਸਾਰਾ ਸਮਾਨ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਹੋਰ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ।
ਅਸੀਂ ਇਸ ਵਕਤ ਪਿੰਡ ਚੱਕਬਾਲਾ ਦਰਿਆ ਬਾਰਡਰ ਦੇ ਨਜ਼ਦੀਕ ਆ, ਉੱਥੇ ਖੜ੍ਹੇ ਹਾਂ, ਖੇਤਾਂ ਦੇ ਵਿੱਚ, ਕਿਸਾਨ ਦੇ ਖੇਤਾਂ 'ਚ। ਸਾਡੇ ਲਗਾਤਾਰ ਜਦੋਂ ਕਣਕ ਦੀਆਂ ਵਾਢੀਆਂ BSF ਤੇ ਸਾਡੀ ਪੰਜਾਬ ਪੁਲਿਸ ਸਰਚ ਕਰਦੀ ਰਹਿੰਦੀ ਹੈ। ਅੱਜ ਸਰਚ ਦੌਰਾਨ ਦੋ ਵੱਡੇ ਪੈਕਟ ਪੀਲੇ ਕਲਰ ਦੇ ਪੋਲੀਥੀਨ 'ਚ ਜਿਹੜੇ ਉਹ ਮਿਲੇ ਆ, ਜੋ ਖੋਲ੍ਹ ਕੇ ਅਲੱਗ-ਅਲੱਗ ਇਹਨਾਂ ਨੂੰ ਦੇਖਿਆ ਗਿਆ ਤੇ ਜਿਹਦੇ ਵਿੱਚ ਕਾਫੀ ਵੱਡੀ ਤਾਦਾਦ 'ਚ ਵੈਪਨ, ਐਕਸਪਲੋਸਿਵ ਤੇ ਗ੍ਰਨੇਡ ਮਿਲੇ ਆ, ਜਿਨ੍ਹਾਂ 'ਚ 4 ਪਿਸਟਲ ਨੇ 9 mm ਦੇ, made in USA, made in Italy, ਤੇ 5 ਹੈਂਡ ਗ੍ਰਨੇਡ ਨੇ ਤੇ 8 ਮੈਗਜ਼ੀਨ ਨੇ, ਰਿਮੋਟ ਹੈ 2 ਤੇ ਰੌਂਦ 220 ਰੌਂਦ ਨੇ 9 mm ਦੇ ਅਲੱਗ-ਅਲੱਗ ਕੈਟਾਗਰੀ, ਬੈਟਰੀ ਚਾਰਜਰ ਤੇ ਇਸ ਤੋਂ ਇਲਾਵਾ ਦੋ ਵੱਡੇ ਬਾਕਸ ਨੇ ਮਿਲੇ ਜਿਨ੍ਹਾਂ 'ਚ ਕਰੀਬ 4.5 ਕਿਲੋ RDX explosive ਹੈ। ਉਹ ਅਲੱਗ-ਅਲੱਗ ਅਸੀਂ ਆਪਣੇ ਰੂਲ ਮੁਤਾਬਕ ਉਹਨਾਂ ਨੂੰ ਕਬਜ਼ੇ 'ਚ ਲੈ ਲਿਆ ਵਾ ਤੇ ਸਾਡੀ ਹਜੇ ਵੀ ਇਸ ਵਕਤ ਵੀ ਸਾਡੀ ਸਰਚ ਜਿਹੜੀ ਉਹ ਚੱਲ ਰਹੀ ਆ ਵਿਦ BSF ਜਵਾਨ ਅਤੇ ਸਾਡੇ ਪੰਜਾਬ ਪੁਲਿਸ ਦੀ।
ਕੀ ਲੱਗਦਾ ਕਿ ਮਿਸ਼ਨ ਐਡਾ ਵੱਡੀ ਖੇਪ ਜਿਹੜੀ ਆਉਣੀ ਹੈ ਜੀ?
ਇਹ ਦੇਖੋ, ਬਾਰਡਰ ਦੇ ਨਜ਼ਦੀਕ ਹੈ, ਇਹ ਜ਼ਰੂਰ ਡਰੋਨ ਥਰੂ ਇੱਥੇ ਡਿੱਗੇ ਹੋਏ ਆ ਤੇ ਉਹ ਸਾਨੂੰ ਅੱਜ ਇਹ ਬਰਾਮਦਗੀ ਹੋਈ ਆ। ਇਹ ਕਾਫੀ ਵੱਡੇ ਪੱਧਰ ਦੀ ਬਰਾਮਦਗੀ ਹੈ ਜੀ। ਅਸੀਂ FIR ਵਗੈਰਾ ਦਰਜ ਕਰਕੇ ਇਹਦੀ ਬਰੀਕੀ ਨਾਲ ਸਰਚ ਕਰਾਂਗੇ।
ਤਾਂ 36 ਗ੍ਰੇਨੇਡਾਂ ਵਾਲੇ ਬਿਆਨ ਨੂੰ ਲੈ ਕੇ ਬਾਜਵਾ ਦੀ ਪੇਸ਼ੀ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਦੀ ਪੇਸ਼ੀ ਮੋਹਾਲੀ ਸਾਈਬਰ ਸੈੱਲ ਦੇ ਵਿਖੇ ਹੋਈ, ਜਿੱਥੇ ਪ੍ਰਤਾਪ ਸਿੰਘ ਬਾਜਵਾ ਪਹੁੰਚਦੇ ਨੇ। LOP Pratap Bajwa ਤੋਂ ਪੁੱਛਗਿੱਛ ਹੁੰਦੀ ਹੈ। ਬਾਜਵਾ ਦੀ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ। ਜਦੋਂ ਪੁਲਿਸ ਬੁਲਾਵੇਗੀ, ਉਹਨਾਂ ਨੇ ਕਿਹਾ ਕਿ ਉਸ ਵੇਲੇ ਬਾਜਵਾ ਨੂੰ ਪੇਸ਼ ਹੋਣਾ ਪਵੇਗਾ। HC ਨੇ ਪੇਸ਼ੀ ਮੌਕੇ ਨਿਰਦੇਸ਼ ਦਿੱਤੇ ਨੇ। ਕਰੀਬ ਦੁਪਹਿਰ 2 ਵਜੇ ਇਹ ਪੇਸ਼ੀ ਹੋਈ। ਅੰਮ੍ਰਿਤਸਰ ਦੀ ਅਟਾਰੀ ਸਰਹੱਦ ਤੇ ਬਹੁਤ ਹੀ ਭਾਵੁਕ ਅਤੇ ਖਾਸ ਦਿਨ ਦੇਖਣ ਨੂੰ ਮਿਲਿਆ। ਲੋਕ ਜਿਹੜੇ ਨੇ ਪਾਕਿਸਤਾਨ ਤੋਂ ਭਾਰਤ ਵਾਪਸ ਆ ਰਹੇ ਨੇ, ਉਹਨਾਂ ਨੂੰ ਲੈਣ ਦੇ ਲਈ ਉਹਨਾਂ ਦੇ ਪਰਿਵਾਰ ਪਹੁੰਚ ਰਹੇ ਨੇ ਤੇ ਭਾਵੁਕ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਪੋਤੇ ਪੋਤੀਆਂ ਆਪਣੀ ਦਾਦੀ ਨੂੰ ਲੈਣ ਅਟਾਰੀ ਬਾਰਡਰ ਤੇ ਪਹੁੰਚੇ।
ਮੇਰੀ ਮਦਰ ਆਏ ਥੇ।
ਕਿੱਥੇ ਗਏ ਸੀ?
ਲਾਹੌਰ, ਪਾਕਿਸਤਾਨ।
ਜੋ ਹਾਲਾਤ ਖਰਾਬ ਹੋਏ ਉਸ ਕਰਕੇ ਵਾਪਸ ਆਏ?
ਹਾਂਜੀ, ਉਸ ਕਰਕੇ ਆਏ ਥੇ। 8 ਦਿਨ ਹੋਏ ਥੇ ਉਹਨਾਂ ਨੂੰ ਗਿਆ ਨੂੰ।
ਕਿੰਨੇ ਦਿਨ ਦੇ ਵੀਜ਼ੇ ਤੇ ਗਏ ਸੀ?
ਹਾਂਜੀ।
ਕਿੰਨੇ ਦਿਨ ਦੇ ਵੀਜ਼ੇ ਤੇ ਗਏ ਸੀ?
ਕਿੰਨੇ ਦਿਨ ਦੇ ਵੀਜ਼ੇ ਤੇ ਗਏ ਸੀ?
ਮਹੀਨੇ ਤੇ ਗਏ ਤੀ ਉਹ।
ਅੱਛਾ, ਕਿੰਨੇ ਦਿਨਾਂ ਬਾਅਦ ਵਾਪਸ ਆ ਗਏ?
8 ਦਿਨਾਂ ਬਾਅਦ ਵਾਪਸ ਆ ਗਏ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਵਾਪਸ ਆ ਗਏ ਨੇ ਜੋ ਮਾਹੌਲ?
ਬਹੁਤ ਵਧੀਆ ਲੱਗ ਰਿਹਾ ਕਿ ਮੰਮਾ ਵਾਪਸ ਆ ਗਏ, ਆਪਣੇ ਪਰਿਵਾਰ ਚ ਆ ਗਏ।
ਹਾਂਜੀ, ਜੋ ਮਾਹੌਲ ਖਰਾਬ ਹੋਇਆ ਤੇ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ। ਨਹੀਂ, ਮਾਹੌਲ ਖਰਾਬ ਸੀ, ਪਰ ਇਸ ਕਰਕੇ ਵਾਪਸੀ ਆਣਾ ਪਿਆ।
ਲੱਗਦਾ ਜਿਹੜੀ ਇੱਥੇ ਘਟਨਾ ਹੋਈ ਆ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਛੱਡ ਦੇ।
ਗਲਤ ਹੈ।
ਗਲਤੀ ਹੈ।
ਤਾਂ ਬਟਾਲਾ ਸ਼ਹਿਰ ਦੇ ਅੰਦਰ ਡੀਏਵੀ ਕਾਲਜ ਅਤੇ ਸਕੂਲ ਦੇ ਨਜ਼ਦੀਕ ਕੁਝ ਨੌਜਵਾਨਾਂ ਦੇ ਵੱਲੋਂ ਵੱਖ-ਵੱਖ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਜਿਹੜੀ ਦਹਿਸ਼ਤਗਰਦੀ ਦਿਖਾਈ ਗਈ ਹੈ। ਕੁਝ ਨੌਜਵਾਨਾਂ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ, ਸ਼ਰੇਆਮ ਫਾਇਰਿੰਗ ਕੀਤੀ। ਸੀਸੀਟੀਵੀ ਦੇ ਵਿੱਚ ਬਦਮਾਸ਼ ਕੈਦ ਹੋਏ ਨੇ। ਪੁਲਿਸ ਨੇ ਮਾਮਲਾ ਦਰਜ ਕਰਕੇ ਇਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤਾਂ ਪਟਿਆਲਾ ਜ਼ਿਲ੍ਹੇ ਦੇ ਹਲਕਾ ਸਨੌਰ ਅਤੇ ਦੇਵੀਗੜ੍ਹ ਖੇਤਰਾਂ ਦੇ ਕੁਝ ਨੌਜਵਾਨ ਵਿਦੇਸ਼ ਦੇ ਵਿੱਚ ਆਪਣੇ ਨਾਲ ਹੋ ਰਹੀ ਜ਼ਿਆਦਤੀ ਨੂੰ ਲੈ ਕੇ ਇੱਕ ਵੀਡੀਓ ਜਾਰੀ ਕਰਦੇ ਨੇ। ਇਸ ਨੇ ਇਹਨਾਂ ਨੌਜਵਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਟਲੀ ਦੇ ਵਿੱਚ ਰਹਿ ਰਹੇ ਹਾਂ ਤੇ ਠੱਗ ਏਜੰਟਾਂ ਦੇ ਵੱਲੋਂ ਉਹਨਾਂ ਨੂੰ ਉੱਥੇ ਭੇਜਿਆ ਗਿਆ ਸੀ, ਵੱਡੇ ਵੱਡੇ ਵਾਅਦੇ ਕੀਤੇ ਗਏ ਸੀ। ਪਟਿਆਲਾ ਦੇ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਤੋਂ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ। ਤਾਂ ਬੀਤੇ ਦਿਨੀ ਕੈਨੇਡਾ ਵਿਖੇ ਗੋਲੀ ਲੱਗਣ ਕਾਰਨ ਹਰਸਿਮਰਤ ਕੌਰ ਰੰਧਾਵਾ ਤਰਨਤਾਰਨ ਦੀ ਰਹਿਣ ਵਾਲੀ ਕੁੜੀ ਦੀ ਮੌਤ ਹੋ ਗਈ ਸੀ। ਮ੍ਰਿਤਕ ਦੇਹ ਜਿਹੜੀ ਹੈ ਉਸ ਦੀ ਥੋੜੇ ਸਮੇਂ ਦੇ ਵਿੱਚ ਭਾਰਤ ਆਵੇਗੀ। ਤਰਨਤਾਰਨ ਦੇ ਪਿੰਡ ਧੁੰਦਾ ਦੀ ਰਹਿਣ ਵਾਲੀ ਸੀ। ਮ੍ਰਿਤਕ ਦੇ ਦਾਦਾ ਸੁਖਵਿੰਦਰ ਸਿੰਘ ਰੰਧਾਵਾ ਨੇ ਜਾਣਕਾਰੀ ਦਿੱਤੀ ਹੈ ਕਿ ਉਸ ਦਾ ਸੰਸਕਾਰ ਪਿੰਡ ਵਿਖੇ ਕੀਤਾ ਜਾਵੇਗਾ।
ਹਰਸਿਮਰਤ ਰੰਧਾਵਾ ਦੀ ਬੋਡੀ ਸੈਟਰਡੇ ਆ ਰਹੀ ਹੈ ਅਤੇ ਅਸੀਂ ਉਹਦਾ ਸੰਸਕਾਰ ਸੈਟਰਡੇ ਕਰਾਂਗੇ। ਅਸੀਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਬੱਚੀ ਆ ਉਹਨੂੰ ਇਨਸਾਫ ਦਿਵਾਇਆ ਜਾਵੇ। ਚੰਗੇ ਭਵਿੱਖ ਵਾਸਤੇ, ਬਹੁਤ ਬਰਾਈਟ ਬੱਚੀ ਸੀ ਸਾਡੀ, ਚੰਗੇ ਭਵਿੱਖ ਵਾਸਤੇ ਬਾਹਰ ਪੜ੍ਹਨ ਵਾਸਤੇ ਗਈ ਸੀ, ਪਰ ਜ਼ਾਲਮਾਂ ਦੀ ਗੋਲੀ ਦਾ ਸ਼ਿਕਾਰ ਹੋ ਗਈ। ਸਰਕਾਰਾਂ ਦੀਆਂ ਅਣਗਹਿਲੀਆਂ ਜਾਂ ਬੇਅਲਗਰਜ਼ੀਆਂ। ਅਸੀਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬੱਚੀ ਨੂੰ ਇਨਸਾਫ ਦਿਵਾਇਆ ਜਾਵੇ। ਅਤੇ ਬੱਚੇ ਇੱਦਾਂ ਆਪਣੇ ਸਾਰਿਆਂ ਦੇ ਜਾਂਦੇ ਨੇ ਬਾਹਰ ਪੜ੍ਹਨ ਵਾਸਤੇ, ਚੰਗੇ ਫਿਊਚਰ ਦੀ ਕਾਮਨਾ ਵਾਸਤੇ, ਪਰ ਉੱਥੇ ਜਾ ਕੇ ਜੇ ਇਹੋ ਜਿਹੇ ਹਾਦਸੇ ਹੋ ਜਾਂਦੇ ਆ ਤਾਂ ਮਾਂ ਬਾਪ ਦਾ ਜੀਣਾ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਕਿ ਉਹਨਾਂ ਕੋਲ ਬੋਲਿਆ ਤੱਕ ਨਹੀਂ ਜਾ ਰਿਹਾ, ਗੱਲ ਨਹੀਂ ਹੋ ਰਹੀ। ਸੋ ਕਿੱਦਾਂ ਅਸੀਂ ਬਰਦਾਸ਼ਤ ਕਰਾਂਗੇ? ਸੋ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਤਾਂ ਮੋਗਾ ਸ਼ਹਿਰ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਗਈ ਕਿ ਇਸ ਵਾਰ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਵੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਹੈ। ਪਹਿਲਗਾਮ ਦੇ ਵਿੱਚ ਜੋ ਹਮਲਾ ਕੀਤਾ ਅੱਤਵਾਦੀਆਂ ਨੇ, ਉਸ ਨੂੰ ਲੈ ਕੇ ਮੋਗਾ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ। ਤਾਂ ਪਿੰਡ ਮਾਣਕਪੁਰ ਤਰਨਤਾਰਨ ਦਾ, ਜਿੱਥੋਂ ਦਾ ਵਸਨੀਕ ਕਿਸਾਨ ਨਿਰਵੇਲ ਸਿੰਘ, ਜਿਸ ਦੇ ਘਰ ਤੇ ਛਾਪਾ ਮਾਰਿਆ ਗਿਆ। ਛਾਪਾ ਮਾਰਨ ਦਾ ਕਾਰਨ ਇਹ ਸੀ ਕਿ ਉਹ ਵਿਸਾਖੀ ਦੌਰਾਨ ਪਾਕਿਸਤਾਨ ਗਿਆ ਸੀ ਤੇ ਵਾਪਸ ਆਉਣ ਵੇਲੇ ਉਹ ਕੁਝ ਦਵਾਈਆਂ ਲੈ ਆਇਆ। 10 ਕਿਸਮਾਂ ਦੀਆਂ ਦਵਾਈਆਂ ਉਸ ਦੇ ਘਰੋਂ ਬਰਾਮਦ ਹੋਈਆਂ ਨੇ। ਜਦ ਕਿਸਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਕਿਸਾਨ ਦਾ ਕਹਿਣਾ ਸੀ ਕਿ ਉਹ ਆਪਣੇ ਪਾਲੇ ਹੋਏ ਕਬੂਤਰਾਂ ਦੇ ਲਈ ਇਹ ਦਵਾਈ ਪਾਕਿਸਤਾਨ ਤੋਂ ਲਿਆਇਆ ਹੈ।
On the based of secret information, ਸਾਨੂੰ ਕੱਲ੍ਹ ਇਨਫੋਰਮੇਸ਼ਨ ਇੱਕ ਆਈ ਸੀ। ਇਨਫੋਰਮਰ ਨੇ ਸਾਨੂੰ ਦੱਸਿਆ ਕਿ ਪਾਕਿਸਤਾਨ ਤੋਂ ਇੱਕ ਮੈਡੀਸਿਨ ਜਿਹੜੀ ਆਈ ਆ, ਉਹ ਪਿੰਡ ਮਾਨਕਪੁਰਾ ਦਾ ਇੱਕ ਨਿਰਵੈਲ ਸਿੰਘ ਵਾ, ਸਨ of Dulla Singh, ਉਹ ਵੇਚਦਾ ਵਾ ਪਿੰਡ ਦੇ ਵਿੱਚ ਹੀ। ਉਸਦੇ ਬੇਸ ਦੇ ਉੱਤੇ ਅਸੀਂ SHO ਕੱਚਾ ਪੱਕਾ ਸਰਦਾਰ ਬਲਰਾਜ ਸਿੰਘ ਜੀ ਅਤੇ ਮੇਰੇ ਵੱਲੋਂ ਇੱਕ ਟੀਮ ਬਣ ਕੇ ਅਸੀਂ ਦੋਵਾਂ ਨੇ ਜੁਆਇੰਟ ਰੇਡ ਕੀਤੀ। ਜੁਆਇੰਟ ਰੇਡ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਘਰ ਦੇ ਵਿੱਚ ਗਏ, ਪਿੰਡ ਮਾਨਕਪੁਰਾ, ਜੋ ਕਿ ਕੱਚਾ ਪੱਕਾ ਦੇ ਬਿਲਕੁਲ ਲਾਗੇ ਆ ਪਿੰਡ। ਉਹਨਾਂ ਦੇ ਘਰ ਦੇ ਵਿੱਚ ਜਾ ਕੇ ਅਸੀਂ ਜਦੋਂ ਤਲਾਸ਼ੀ ਲਈ ਤਾਂ ਉਹਨਾਂ ਦੇ ਘਰ ਦੇ ਵਿੱਚੋਂ ਉਹ ਦਵਾਈ ਜਿਹੜੀ ਆ ਰਿਕਵਰ ਹੋਈ। ਉਹ ਦਵਾਈ ਤੋਂ ਅਸੀਂ 10 ਤਰ੍ਹਾਂ ਦੀ ਦਵਾਈ ਜਿਹੜੀ ਆ ਉਹ ਅਸੀਂ ਸੀਜ਼ ਕਰ ਲਈ। ਸੀਜ਼ ਕਰਨ ਤੋਂ ਬਾਅਦ 4 ਤਰ੍ਹਾਂ ਦੇ ਸੈਂਪਲ ਜਿਹੜੇ ਅਸੀਂ ਉਹ ਭੇਜ ਦਿੱਤੇ ਆ ਆਪਣੀ ਜਿਹੜੀ ਪੰਜਾਬ ਦੀ ਡਰੱਗ ਲੈਬ ਹੈਗੀ ਆ ਖਰੜ, ਉਹਨਾਂ ਦਾ ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਐਕਚੁਅਲ ਉਹ ਕੀ ਆ।
ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਮਾਰੇ ਗਏ ਵਿਅਕਤੀਆਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕਢਵਾਇਆ। ਵੱਡੀ ਗਿਣਤੀ ਦੇ ਵਿੱਚ ਅਕਾਲੀ ਵਰਕਰ ਤੇ ਅਕਾਲੀ ਦਲ ਦੇ ਅਹੁਦੇਦਾਰਾਂ ਨੇ ਇਸ ਕੈਂਡਲ ਮਾਰਚ ਦੇ ਵਿੱਚ ਜਿਹੜਾ ਕਿ ਸ਼ਿਰਕਤ ਕੀਤੀ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਲੋਕਾਂ ਦੀਆਂ ਜਾਨਾਂ ਗਈਆਂ ਨੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਪੂਰਾ ਦੇਸ਼ ਖੜ੍ਹਾ ਹੈ। ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨੀਆਂ ਨੂੰ ਅਜਿਹਾ ਹੀ ਜਵਾਬ ਦਿੱਤਾ ਜਾਵੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਨਾਲ ਕੀਤਾ ਹੈ। ਹਿੰਦੁਸਤਾਨੀ ਜੋ ਵੀ ਹੋਵੇਗਾ ਉਸ ਦੇ ਮਨ ਦੇ ਵਿੱਚ ਇਸ ਵੇਲੇ ਗੁੱਸਾ ਹੋਵੇਗਾ।
ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹਾਂ। ਬਹੁਤ ਹੀ ਦੁਖਦਾਈ ਹਾਦਸਾ ਜਿਹਨੇ ਸਾਰੇ ਦੇਸ਼ ਦੇ ਦਿਲਾਂ ਨੂੰ ਝੰਜੋੜ ਕੇ ਰੱਖਤਾ ਹੈਗਾ। ਇਹ ਕਾਇਰ ਬੁਜ਼ਦਿਲਾਂ ਨੇ ਇੱਕ ਨਿਹੱਥੇ ਸੈਲਾਨੀਆਂ ਦੇ ਉੱਤੇ, ਬੇਕਸੂਰਾਂ ਦੇ ਉੱਤੇ ਜਿਸ ਬੇਰਹਿਮੀ ਦੇ ਨਾਲ ਸਾਡੇ ਹਿੰਦੂ ਭਰਾਵਾਂ ਦਾ ਕਤਲ ਕੀਤਾ, ਅੱਜ ਦੇਸ਼ ਦਾ ਹਰ ਵਾਸੀ ਭਾਵੇਂ ਕਿਸੇ ਵੀ ਮਜ਼ਹਬ ਦਾ ਹੋਏ, ਅੱਜ ਡਟ ਕੇ ਆਪਣੇ ਭਰਾਵਾਂ ਦੇ ਨਾਲ ਖੜਿਆ ਤੇ ਉਹਨਾਂ ਪਰਿਵਾਰਾਂ ਦੇ ਨਾਲ ਖੜਿਆ ਹੈ ਜਿਨ੍ਹਾਂ ਦੇ 10 ਮਿੰਟਾਂ ਦੇ ਅੰਦਰ ਇਹਨਾਂ ਨੇ ਸਾਰੀ ਜ਼ਿੰਦਗੀਆਂ ਰੋਲ ਕੇ ਰੱਖਤੀਆਂ। ਉਹਨਾਂ ਮਾਵਾਂ ਦੇ ਨਾਲ, ਭੈਣਾਂ ਦੇ ਨਾਲ, ਸਾਰਿਆਂ ਦੇ ਨਾਲ ਇਸ ਦੁੱਖ ਦੀ ਘੜੀ 'ਚ ਅਸੀਂ ਉਹਨਾਂ ਦੇ ਨਾਲ ਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਇਹਨਾਂ ਹਮਲਾਵਰਾਂ ਦੇ ਖਿਲਾਫ ਸਖਤ ਕਾਰਵਾਈ ਕਰੇ। ਜਿਹੜੇ ਨੇ ਪਿੱਛੋਂ ਇਹਨਾਂ ਨੂੰ ਇਹਦੀ ਤਿਆਰੀ ਕੀਤੀ ਹੈ, ਉਹਨਾਂ ਨੂੰ ਬੇਨਕਾਬ ਕਰਕੇ ਇਹੋ ਜਿਹਾ ਸਬਕ ਸਿਖਾਏ ਕਿ ਕਿਸੇ ਨੂੰ ਹਿੰਮਤ ਨਾ ਹੋਏ। ਤੇ ਨਾਲੇ ਮੈਂ ਜ਼ਰੂਰ ਕਵਾਂਗੀ ਕਿ ਜਿੱਥੇ ਦੇਸ਼ ਵਾਸੀ ਕਿਸੇ ਵੀ ਧਰਮ ਦੇ ਹੋਣ, ਉਹ ਅੱਜ ਦੇਸ਼ ਦੇ ਹੱਕ 'ਚ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਆ, ਉੱਥੇ ਮੈਂ ਉਸ ਘੋੜੇ ਵਾਲੇ ਦਾ ਉਹਨੂੰ ਵੀ ਮੈਂ ਨਮਨ ਕਰਦੀ ਹਾਂ। ਹਰੇਕ ਨੂੰ ਜ਼ਿੰਦਗੀ ਪਿਆਰੀ ਹੁੰਦੀ ਹੈ। ਇੱਕ ਗਰੀਬ ਕੱਲਾ ਕਮਾਊ ਜਿਹੜਾ ਆਦਿਲ ਹਸਨ ਸੀਗਾ, ਉਹਨੇ ਆਪ ਦੇ ਭਰਾਵਾਂ ਨੂੰ, ਆਪਣੇ ਹਿੰਦੂ ਭਰਾਵਾਂ ਨੂੰ ਬਚਾਉਣ ਵਾਸਤੇ ਆਪ ਦੀ ਜਾਨ ਕੁਰਬਾਨ ਕਰਤੀ। ਮੈਂ ਉਹਨੂੰ ਵੀ ਸਲਾਮ ਕਰਦੀ ਹਾਂ।
ਤਾਂ ਅਗਲੀ ਖਬਰ ਹੈ ਭਵਾਨੀਗੜ੍ਹ ਤੋਂ। ਭਵਾਨੀਗੜ੍ਹ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਕਿਰਾਏ ਦੀ ਥਾਂ ਲੈ ਕੇ ਪਟਾਕੇ ਬਣਾਏ ਜਾ ਰਹੇ ਸੀ। ਟੈਸਟਿੰਗ ਵੇਲੇ ਧਮਾਕਾ ਹੋਇਆ, ਜਿਸ ਤੋਂ ਬਾਅਦ ਗੁਆਂਢੀਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਕਾਰਵਾਈ ਅਗਲੀ ਕੀਤੀ ਜਾ ਰਹੀ ਹੈ।
के रहने वाले हो आप?
कनाडा के।
क्या काम करते हो जहाँ पर?
मैं तो जी यहाँ परसों ही आया था।
क्या काम क्या करते हो जहाँ पर?
मैं पटाखे की पैकिंग करूँ जी।
जो पटाखे फैक्ट्री पैकिंग कर रहे हो, कहाँ से कब से कर रहे हो यहाँ पर?
मैं जी परसों ही आया जी।
क्यों, पहले भी कर रहे हैं जहाँ पर?
जी नहीं, मैं तो पहली बार ही पहले 3 दिन पहले ही आया, मतलब तीसरे 3 दिन आज।
जो आप बना रहे हो इसका मालिक कौन है?
इनका माल का वो तो वे है जो चब्बी लेके चले गए।
कहाँ कहाँ का रहने वाला है वो?
वो ही नहीं पता जी।
पता नहीं?
जी नहीं।
जो आतिशबाजी तैयार कर रहे हो उसका लाइसेंस वगैरह है कुछ आपके पास?
जी नहीं, कुछ नहीं है।
ਤਾਂ ਮੋਗਾ ਦੇ ਨਾਲ ਲੱਗਦੇ ਪਿੰਡ ਰਾਮੂਵਾਲਾ ਚੜੇਕ ਰੋਡ ਤੇ ਖੇਤਾਂ ਦੇ ਵਿੱਚ ਕਣਕ ਦੀ ਫਸਲ ਨੂੰ ਅੱਗ ਲੱਗ ਜਾਂਦੀ ਹੈ, ਜਿਸ ਕਰਕੇ ਕਾਫੀ ਨੁਕਸਾਨ ਹੋਇਆ ਏ। ਬਿਜਲੀ ਦੀਆਂ ਤਾਰਾਂ ਜਿਹੜੀਆਂ ਸੀ ਉਸ ਦੇ ਅੰਦਰ ਸਪਾਰਕਿੰਗ ਹੋਈ, ਜਿਸ ਕਰਕੇ ਇਹ ਅੱਗ ਲੱਗੀ। ਪਿੰਡ ਵਾਸੀਆਂ ਨੇ ਮਿਲ ਕੇ ਕਾਬੂ ਕੀਤਾ ਇਸ ਅੱਗ ਤੇ। 25 ਤੋਂ 30 ਏਕੜ ਫਿਰ ਵੀ ਫਸਲ ਜਿਹੜੀ ਹੈ ਉਹ ਨੁਕਸਾਨੀ ਗਈ। ਪਹਿਲਗਾਮ ਦੇ ਵਿੱਚ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੈ। ਉੱਥੇ ਹੀ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਦੇ ਨਾਲ ਸਾਰਾ ਦੇਸ਼ ਇਸ ਵੇਲੇ ਖੜਾ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜਿੱਥੇ ਭਾਰਤੀ ਫੌਜ ਇਹਨਾਂ ਦਹਿਸ਼ਤਗਰਦਾਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ, ਉੱਥੇ ਹੀ ਸਾਰਾ ਦੇਸ਼ ਆਪਣੇ ਆਪਣੇ ਤਰੀਕੇ ਦੇ ਨਾਲ ਮਾਰੇ ਗਏ ਪਰਿਵਾਰਾਂ ਦੇ ਨਾਲ ਖੜਾ ਹੈ। ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਵਿੱਚ ਅਸਰ ਵੇਖਣ ਨੂੰ ਮਿਲਿਆ ਹੈ। ਵਪਾਰ ਮੰਡਲ ਦੇ ਵੱਲੋਂ ਦੁਕਾਨਾਂ ਬੰਦ ਕੀਤੀਆਂ ਗਈਆਂ, ਰੋਸ ਜ਼ਾਹਿਰ ਕੀਤਾ ਗਿਆ, ਸਰਕਾਰਾਂ ਅੱਗੇ ਅਪੀਲ ਕੀਤੀ ਗਈ ਕਿ ਜਲਦ ਤੋਂ ਜਲਦ ਪਾਕਿਸਤਾਨ ਦੇ ਖਿਲਾਫ ਕੋਈ ਐਕਸ਼ਨ ਲਿਆ ਜਾਵੇ। ਨਵਾਂਸ਼ਹਿਰ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਖਰੀਦ 1,12,839 ਮੀਟ੍ਰਿਕ ਟਨ ਜਿਹੜੀ ਖਰੀਦ ਹੋਈ ਹੈ, ਜਦੋਂ ਕਿ ਲਿਫਟਿੰਗ ਜਿਹੜੀ ਹੋ ਚੁੱਕੀ ਹੈ 81,306 ਮੀਟ੍ਰਿਕ ਟਨ ਦੀ ਲਿਫਟਿੰਗ ਹੋ ਚੁੱਕੀ ਹੈ, ਜੋ ਕਿ ਹੁਣ ਤੱਕ ਦੀ ਕੁੱਲ ਲਿਫਟਿੰਗ ਦਾ 69% ਹੈ। ਤੁਹਾਨੂੰ ਦੱਸ ਦਈਏ ਕਿ ਖਰਾਬ ਮੌਸਮ ਦਾ ਡਰ ਖੇਤਾਂ ਤੋਂ ਲੈ ਕੇ ਮੰਡੀਆਂ ਤੱਕ ਦੇਖਿਆ ਜਾ ਸਕਦਾ ਹੈ। ਅਸਮਾਨ ਦੇ ਵਿੱਚ ਬੱਦਲਾਂ ਦੀ ਆਵਾਜ਼ ਦੇ ਨਾਲ ਮੰਡੀਆਂ ਦੇ ਵਿੱਚ ਖੜੇ ਹੋਏ ਕਿਸਾਨ ਉਹਨਾਂ ਨੂੰ ਚਿੰਤਾ ਹੋ ਰਹੀ ਹੈ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਵਾਪਰੀ ਘਟਨਾ ਤੋਂ ਬਾਅਦ ਪੰਜਾਬ ਪੁਲਿਸ ਜਿਹੜੀ ਕਿ ਪੂਰੀ ਤਰੀਕੇ ਦੇ ਨਾਲ ਅਲਰਟ ਹੈ। ਇਸ ਲੜੀ ਤਹਿਤ ਅੱਜ ਮੋਗਾ ਪੁਲਿਸ ਨੇ SPH Sandeep Singh ਦੀ ਅਗਵਾਈ ਦੇ ਵਿੱਚ ਸ਼ਹਿਰ ਦੇ ਸਪਾ ਸੈਂਟਰਾਂ ਦੇ ਵਿੱਚ, ਹੋਟਲਾਂ ਦੇ ਵਿੱਚ, ਢਾਬਿਆਂ ਦੇ ਵਿੱਚ, ਹੁੱਕਾ ਬਾਰਾਂ ਦੀ ਜਾਂਚ ਕੀਤੀ। SSP Sandeep Singh ਨੇ ਇਹ ਵੀ ਕਿਹਾ ਕਿ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਾਂਚ ਕਰ ਰਹੇ ਹਾਂ, ਜੇ ਕੋਈ ਸ਼ਰਾਰਤੀ ਅਨਸਰ ਹੋਇਆ, ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਮੌਕੇ ਤੇ ਉਸ ਨੂੰ ਠੱਲ ਪਾਈ ਜਾਵੇਗੀ। ਲੁਧਿਆਣਾ ਦੇ ਖੁੱਡੇ ਮੁਹੱਲੇ ਦੇ ਵਿੱਚ ਅੱਗ ਲੱਗੀ ਆ। ਅੱਗ ਲੱਗਣ ਤੋਂ ਬਾਅਦ ਔਰਤ ਜਿਹੜੀਆਂ ਨੇ ਘਰੋਂ ਭੱਜ ਕੇ ਉਹਨਾਂ ਨੇ ਆਪਣੀ ਜਾਨ ਬਚਾਈ। ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਆਲੇ ਦੁਆਲੇ ਦੇ ਲੋਕਾਂ ਨੇ ਖੁਦ ਨੂੰ ਅੱਗ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ। ਸਿਲੰਡਰ ਨੂੰ ਚਾਰੇ ਪਾਸਿਓਂ ਢੱਕ ਲਿਆ। ਸਿਲੰਡਰ ਕਰਕੇ ਅੱਗ ਲੱਗੀ ਸੀ। ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਮੌਕੇ ਤੇ ਆਉਂਦੀ ਹੈ, ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ।
ਇਤਲਾਹ ਆਈ ਸੀ ਤੇ ਖੁੱਡ ਮੁਹੱਲੇ ਜਿਹੜਾ ਚੌਂਕ ਹੈਗਾ, ਉਹਦੇ ਕੋਲ ਘਰ 'ਚ ਗੈਸ ਸਿਲੰਡਰ ਨੂੰ ਅੱਗ ਲੱਗੀ ਆ।
ਜੀ। ਜੀ।
ਤੇ ਅਸੀਂ ਫੌਰੀ ਤੌਰ 'ਤੇ ਚੰਦ ਮਿੰਟਾਂ 'ਚ ਅਸੀਂ ਮੌਕੇ 'ਤੇ ਪਹੁੰਚੇ ਹਾਂ। ਅੱਗ ਗੈਸ ਦੇਖਿਆ, ਗੈਸ ਸਿਲੰਡਰ ਨੂੰ ਅੱਗ ਲੱਗੀ ਸੀ। ਅਸੀਂ ਉਸੇ ਟਾਈਮ ਅੱਗ ਨੂੰ ਬੁਝਾ ਦਿੱਤਾ।
ਤੇ ਸਰ, ਅੱਗ ਲੱਗਣ ਦਾ ਕਾਰਨ ਸਮਝ ਆਇਆ ਕੁਛ?
ਅੱਗ ਲੱਗਣ ਦਾ ਕਾਰਨ ਗੈਸ ਸਿਲੰਡਰ ਨੂੰ ਤੇ ਤੁਹਾਨੂੰ ਪਤਾ ਹੀ ਹੈ।
ਨਹੀਂ, ਸਿਲੰਡਰ ਫਟ ਗਿਆ ਸੀ ਜਾਂ ਸਿਲੰਡਰ ਨੂੰ ਅੱਗ ਲੱਗੀ?
ਨਹੀਂ ਨਹੀਂ, ਸਿਲੰਡਰ ਕੋਈ ਫਟਿਆ ਨਹੀਂ, ਸਿਲੰਡਰ ਠੀਕ ਠਾਕ ਇਹਨਾਂ ਦਾ।
ਅੱਛਾ।
ਮੇਰੇ ਖਿਆਲ 'ਚ ਹੋ ਸਕਦਾ ਪਾਈਪ ਮੁੜ ਕੇ ਲੀਕ ਹੋਣ ਕਰਕੇ ਜਿਹੜਾ।
ਕੋਈ ਨੁਕਸਾਨ ਵਗੈਰਾ ਜੀ?
ਨੁਕਸਾਨ ਤੇ ਨਹੀਂ ਇਹਨਾਂ ਕੋਈ ਹੋਇਆ, ਦਰਵਾਜ਼ੇ।
ਤਾਂ ਕਾਦੀਆਂ ਦੀ ਪੁਲਿਸ ਦੇ ਵੱਲੋਂ ਚਿੱਟਾ ਵੇਚਣ ਜਾ ਰਹੇ ਦੋ ਨਸ਼ਾ ਤਸਕਰਾਂ ਨੂੰ 10 ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ। ਝਾੜੀਆਂ ਦੀ ਓਟ ਲੈ ਕੇ ਨਸ਼ਾ ਤਸਕਰ ਜਿਹੜੇ ਨੇ ਨਸ਼ਾ ਵੇਚਦੇ ਸੀ। ਨੌਜਵਾਨਾਂ ਨੂੰ ਫੜਨ ਦੇ ਵਿੱਚ ਸਫਲ ਹੋਈ ਆ ਪੁਲਿਸ। ਪੁਲਿਸ ਦੇ ਵੱਲੋਂ ਇਹਨਾਂ ਨੂੰ ਫੜ ਕੇ 27 NDPS ਦੇ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਤੇ ਅਦਾਲਤਾਂ ਦੇ ਹੁਕਮ ਤੋਂ ਬਾਅਦ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਜਾਵੇਗਾ।
ਇੱਕ ਪ੍ਰਾਈਵੇਟ ਕੰਪਨੀ ਦੀ ਤੇਜ਼ ਰਫ਼ਤਾਰ ਬੱਸ ਨੇ ਦੇਰ ਰਾਤ ਧਾਰੀਵਾਲ ਦੇ ਜੀਟੀ ਰੋਡ ਤੇ ਰਘੁਨਾਥ ਮੰਦਿਰ ਦੇ ਨਜ਼ਦੀਕ ਇੱਕ ਈ ਰਿਕਸ਼ਾ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਈ ਰਿਕਸ਼ਾ ਪਲਟ ਗਿਆ। ਹਾਲਾਂਕਿ ਈ ਰਿਕਸ਼ੇ ਦੇ ਡਰਾਈਵਰ ਤੇ ਉਸ ਵਿੱਚ ਸਵਾਰ ਇੱਕ ਸਵਾਰੀ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਮੌਕੇ ਤੇ ਮੌਜੂਦ ਨੌਜਵਾਨਾਂ ਨੇ ਹਿੰਮਤ ਦਿਖਾਈ, ਪ੍ਰਾਈਵੇਟ ਬੱਸ ਵਾਲੇ ਨੂੰ ਜਿਹੜੇ ਕਿ ਪਿੱਛੇ ਕਰਕੇ ਕਾਬੂ ਕਰ ਲਿਆ। ਉਸ ਦਾ ਪਿੱਛਾ ਕਾਫੀ ਦੂਰ ਤੱਕ ਕੀਤਾ ਗਿਆ, ਪੁਲਿਸ ਨੂੰ ਬੁਲਾਇਆ, ਡਰਾਈਵਰ ਪੁਲਿਸ ਦੇ ਹਵਾਲੇ ਕਰਵਾਇਆ।
ਜੀ ਪਿੰਡ ਸ਼ਾਹਪੁਰ ਜਾਦੇ ਦੇ ਰਹਿਣ ਵਾਲੇ ਆ। ਧਾਰੀਵਾਲ ਸ਼ਹਿਰ ਆਇਆ ਸੀ ਮੈਂ ਤੇ ਮੇਰਾ ਭਰਾ ਵਾ ਛੋਟਾ, ਈ ਰਿਕਸ਼ਾ ਚਲਾਉਂਦਾ, ਤੇ ਮੇਰੇ ਨਾਲ ਘਰ ਵਾਪਸ ਜਾਣ ਲੱਗਾ ਸੀ। ਅਸੀਂ ਵਾਪਸ ਜਾ ਰਹੇ ਤੇ ਹਿੰਦੂ ਕੰਨਿਆ ਕਾਲਜ ਲਾਗੇ ਲక్ష్ਮੀ ਟੈਲੀਕਾਮ ਦੇ ਲਾਗੇ ਲਿਆ ਕੇ ਬੱਸ ਵਾਲੇ ਨੇ ਰੋਂਗ ਸਾਈਡ ਸਾਡੇ ਸਿਰ ਦੀ ਬੱਸ ਮਾਰੀ। ਸੱਟ ਲੱਗੀ, ਸਿਰ 'ਤੇ ਸੱਟ ਲੱਗੀ ਤੇ ਮੇਰੇ ਸ਼ੋਲਡਰ ਤੇ ਸੱਟ ਲੱਗੀ ਜੀ। ਉਹਦਾ ਆਟੋ ਚਵਾਰੇ ਦਾ ਰਿਪੇਅਰ ਹੋ ਜੇ ਤੇ ਮੈਂ ਤੇ ਚਲੋ ਪੱਟੀ ਛੱਟੀ ਮੇਰੀ ਹੋ ਜੂਗੀ ਤੇ ਬਸ ਠੀਕ ਹੈ, ਕੋਈ ਗੱਲ ਨਹੀਂ। ਜਦੋਂ ਅਸੀਂ ਆਣ ਕੇ ਡਰਾਈਵਰ ਨੂੰ ਮਿਲੇ, ਸਾਰਾ ਜਿੰਨੇ ਭੈਣ ਭਰਾ ਇੱਥੇ ਖੜੇ ਸਾਰਿਆਂ ਨੂੰ ਪਤਾ ਵਾ ਕਿ ਡਰਾਈਵਰ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ।
ਤਾਂ ਹੁਸ਼ਿਆਰਪੁਰ ਤੋਂ ਅਗਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਇੱਕ ਨੌਜਵਾਨ ਨੂੰ ਗੁੰਮਰਾਹ ਕਰਕੇ ਦੋ ਵਿਅਕਤੀਆਂ ਨੇ ਉਸ ਦਾ ATM ਬਦਲ ਲਿਆ, ATM card ਬਦਲ ਲਿਆ, ਫਿਰ ਉਸ ਦੇ ਖਾਤੇ ਦੇ ਵਿੱਚੋਂ 22,000 ਰੁਪਏ ਕਢਵਾ ਲਏ, ਜਿਸ ਕਰਕੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਉਹਨਾਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੇ ਹੈਲਥ ਸਿਸਟਮ ਦੀ ਆਸਟ੍ਰੇਲੀਆ ਤੱਕ ਤਾਰੀਫਾਂ ਹੋ ਰਹੀਆਂ ਨੇ। 14 ਮੈਂਬਰੀ ਦਾ ਜਿਹੜਾ ਜੱਥਾ ਹੈ ਉਹ ਪੰਜਾਬ ਸਿਹਤ ਮਾਡਲ ਦੇਖਣ ਆਇਆ। 14 ਆਸਟ੍ਰੇਲੀਆਈ ਮੈਂਬਰਾਂ ਚੋਂ ਕੁਝ ਜਿਹੜੇ ਮੈਂਬਰ ਨੇ ਉਹ ਮੈਂਬਰ ਪਾਰਲੀਮੈਂਟ ਆਸਟ੍ਰੇਲੀਆ ਦੇ ਨੇ। ਆਸਟ੍ਰੇਲੀਆ ਦੇ ਨਾਲ ਜਲਦ ਹੀ ਐਕਸਚੇਂਜ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਹੋਵੇਗਾ। ਪ੍ਰੋਗਰਾਮਾਂ ਦੇ ਵਿੱਚ ਸਿਹਤ ਨੂੰ ਲੈ ਕੇ ਚਰਚਾ ਹੋਵੇਗੀ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਣਕਾਰੀ।
ਇਹਨਾਂ ਨੇ ਸਾਡੇ ਅੱਜ ਮੁਹੱਲਾ ਕਲੀਨਿਕ ਪਹਿਲਾਂ ਵਿਜ਼ਿਟ ਕੀਤੇ, ਫਿਰ ਇਹਨਾਂ ਨੇ ਸਾਡਾ ਜਿਹੜਾ ਟਰਸ਼ਰੀ ਕੇਅਰ ਹਸਪੀਟਲ ਹੈ, liver Punjab Institute of Liver and Biliary Sciences, ਉਹਨੂੰ ਵਿਜ਼ਿਟ ਕੀਤਾ ਔਰ ਮੁਹੱਲਾ ਕਲੀਨਿਕ ਇਹਨਾਂ ਨੂੰ ਬਹੁਤ ਪਸੰਦ ਆਇਆ। ਔਰ ਇਹਨਾਂ ਨੇ ਕਿਹਾ ਵੀ ਇਹ ਜਿਹੜਾ ਮਾਡਲ ਹੈ, ਅਸੀਂ ਇਹ ਲੈ ਕੇ ਜਾ ਰਹੇ ਹਾਂ ਆਪਣਾ ਮੈਸੇਜ ਵੀ ਇਹ ਵਾਲਾ ਮਾਡਲ ਆਸਟ੍ਰੇਲੀਆ ਨੂੰ ਵੀ ਵਿੱਚ ਵੀ ਬਹੁਤ ਯੂਜ਼ਫੁਲ ਹੈ ਕਿ ਲੋਕਾਂ ਨੂੰ ਜਿਹੜਾ ਉੱਥੇ ਵੀ ਆਸਟ੍ਰੇਲੀਆ ਦਾ ਸਾਡੇ ਨਾਲ ਬਹੁਤ ਕੁਝ ਮਿਲਦਾ। ਮੇਨ ਇਹਨਾਂ ਦਾ ਕੰਮ ਉੱਥੇ ਵੀ ਖੇਤੀਬਾੜੀ ਹੈ, ਸਾਡੇ ਵਰਗਾ ਵਾਤਾਵਰਣ ਹੈ, ਗਰਮੀ ਉੱਥੇ ਵੀ ਬਹੁਤ ਹੁੰਦੀ ਹੈ। ਅਤੇ ਇਹ ਕਹਿੰਦੇ ਵੀ ਜਿਹੜਾ ਤੁਹਾਡਾ ਮੁਹੱਲਾ ਕਲੀਨਿਕ ਦਾ ਮਾਡਲ ਹੈ, ਸਾਨੂੰ ਬਹੁਤ ਪਸੰਦ ਆਇਆ। ਔਰ ਜਿਹੜਾ ਟਰਸ਼ਰੀ ਕੇਅਰ ਦਾ ਵੀ ਇਹ ਵੀ ਹੈਗਾ ਕਿ ਜਿਹੜੇ ਪੇਸ਼ੈਂਟਸ ਹੈ, ਅਫੋਰਡੇਬਲ ਹੈਲਥ ਕੇਅਰ ਦਾ ਜਿਹੜਾ ਹੈਗਾ ਵੀ ਜਿਹੜਾ ਲੋਕਾਂ ਨੂੰ ਜਿਹੜਾ ਉਹਨਾਂ ਦੀ ਜੇਬ 'ਤੇ ਬੋਝਾ ਨਾ ਪਵੇ, ਉਹ ਵੀ ਇਹਨਾਂ ਨੂੰ ਬਹੁਤ ਪਸੰਦ ਆਇਆ। ਅਤੇ ਇਹ ਇਸੇ ਤਰ੍ਹਾਂ ਇਹਨਾਂ ਨੇ ਆਪਣੇ ਜਿਹੜੇ ਐਗਰੀਕਲਚਰ ਦੇ ਮਾਡਲ ਇਹਨਾਂ ਦੇ ਬਹੁਤ ਵਧੀਆ ਹੈਗੇ ਆ। ਐਗਰੀਕਲਚਰ ਸਾਡੇ ਸੈਕਟਰੀ ਆਏ ਹੋਏ ਆ, ਉਹਨਾਂ ਦੇ ਨਾਲ ਇਹਨਾਂ ਨੇ ਡਾਇਰੈਕਟਰ ਸਾਹਿਬ ਦੇ ਨਾਲ ਉਹ ਆਈਡੀਆਜ਼ ਐਕਸਚੇਂਜ ਕੀਤੇ ਆ, ਇਹਨਾਂ ਦੀਆਂ ਕਿਹੜੀਆਂ ਕ੍ਰੌਪਸ ਹੈਗੀਆਂ, ਸਾਡੀਆਂ ਕਿਹੜੀਆਂ ਕ੍ਰੌਪਸ ਹੈਗੀਆਂ, ਅਤੇ ਜਿਹੜੀ ਇਨਵਾਇਰਮੈਂਟ ਦੇ ਨਾਲ ਜਿਹੜਾ ਰਿਲੇਟਡ ਹੈ ਕਿ ਵਾਤਾਵਰਨ ਜਿਹੜਾ ਸਾਡਾ ਖਰਾਬ ਹੋ ਰਿਹਾ ਜਾਂ ਸਾਡਾ ਪਾਣੀ ਖਰਾਬ ਹੋ ਰਿਹਾ, ਹਵਾ ਖਰਾਬ ਹੋ ਰਹੀ ਹੈ, ਫੂਡ ਦੀ ਟੋਕਸੀਸਿਟੀ ਦੀ ਹੈ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇਹਨਾਂ ਨੇ ਕਿਹਾ ਵੀ ਮਿਲਟਸ ਜਿਹੜੀਆਂ ਹੈਗੀਆਂ ਔਰ ਜਿਹੜਾ ਔਰਗੈਨਿਕ ਫਾਰਮਿੰਗ ਹੈ, ਆਸਟ੍ਰੇਲੀਆ ਬਹੁਤ ਕੀਨ ਹੈ ਔਰਗੈਨਿਕ ਫਾਰਮਿੰਗ ਵਾਸਤੇ, ਅਤੇ ਇਹ ਬੜਾ ਅੱਛਾ ਇੱਕ ਸਾਡਾ ਰਿਚ ਐਕਸਪੀਰੀਅੰਸ ਸੀਗਾ।
ਅਗਲੀ ਖਬਰ ਲਹਿਰਾ ਗਾਗਾ ਤੋਂ, ਜਿੱਥੋਂ ਦੇ ਪਿੰਡ ਖਾਈ ਦੇ ਮਾਸਟਰ ਉੱਤੇ ਜਾਨਲੇਵਾ ਹਮਲਾ ਹੋਇਆ ਹੈ। ਸਕੂਲ ਦੇ ਵੇਲੇ ਉਹ ਡਿਊਟੀ ਜਾ ਰਿਹਾ ਸੀ, ਮਾਸਟਰ ਉੱਤੇ ਜਾਨਲੇਵਾ ਹਮਲਾ ਹੋਇਆ। ਪੀੜਿਤ ਮਾਸਟਰ ਨਿਰਭੈ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਪਿੰਡ ਖਾਈ ਦੇ ਵਿੱਚ ਜ਼ਮੀਨੀ ਮਾਮਲਾ ਜਿਹੜਾ ਹੈ ਉਹਨਾਂ ਦਾ ਚੱਲ ਰਿਹਾ ਸੀ, ਉਸ ਨੂੰ ਲੈ ਕੇ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਯੁੱਧ ਨਸ਼ੇ ਵਿਰੁੱਧ ਤੋਂ ਬਾਅਦ ਹੁਣ ਪੰਜਾਬ ਸਰਕਾਰ ਕੂੜੇ ਨੂੰ ਲੈ ਕੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਅੱਜ ਚੜ੍ਹਦੀ ਸਵੇਰ ਤੋਂ ਲੁਧਿਆਣਾ ਦੇ ਹਲਕਾ ਸਾਊਥ ਦੀ ਐਮਐਲਏ ਰਜਿੰਦਰਪਾਲ ਕੌਰ ਛੀਨਾ ਦੇ ਵੱਲੋਂ ਹੱਥਾਂ ਦੇ ਵਿੱਚ ਝਾੜੂ ਫੜ ਕੇ ਅਭਿਆਨ ਜਿਹੜਾ ਇਹ ਸ਼ੁਰੂ ਕੀਤਾ ਗਿਆ। ਸਫਾਈ ਅਭਿਆਨ ਪੰਜਾਬ ਸਰਕਾਰ ਜਿਹੜੀ ਹੈ ਸ਼ਹਿਰ ਸ਼ਹਿਰ ਦੇ ਵਿੱਚ ਜਾ ਕੇ ਕਰੇਗੀ। ਹਰੇਕ ਸ਼ਹਿਰ ਦਾ ਹਰੇਕ ਇਲਾਕਾ, ਹਰੇਕ ਪਿੰਡ ਸਾਫ਼ ਕੀਤਾ ਜਾਵੇਗਾ।
ਅਸੀਂ ਅੱਜ ਮੇਨ ਕੈਂਪੇਨ ਅਸੀਂ ਐਮਐਲਏ ਰਜਿੰਦਰਪਾਲ ਕੌਰ ਛੀਨਾ ਮੈਡਮ ਜੀ ਹੈਗੇ ਆ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਇੱਕ 6:30 ਵਜੇ ਸਪੈਸ਼ਲ ਇੱਕ ਡਰਾਈਵ ਚਲਾਈ ਹੈ, ਕਲੀਨਲੀਨੈਸ ਡਰਾਈਵ। ਉਹਦੇ ਵਿੱਚ ਸਾਡਾ ਸਾਰਾ ਸਟਾਫ O&M cell ਦਾ, ਵਾਟਰ ਸਪਲਾਈ, ਸੀਵਰੇਜ ਤੇ B&R, ਦੇਖੋ ਟਰਾਲੀਜ਼ ਵਗੈਰਾ ਲੱਗੀਆਂ ਸਾਡੀ B&R ਦੀਆਂ, ਜੇਈਜ਼ ਵਗੈਰਾ ਸਾਰੇ ਇੱਥੇ ਪ੍ਰੈਜ਼ੈਂਟ ਹੈਗੇ ਆ। ਉਸ ਤੋਂ ਇਲਾਵਾ ਸਫਾਈ ਸੈਨੀਟੇਸ਼ਨ ਬ੍ਰਾਂਚ ਦੇ ਨੀਅਰ ਅਬਾਊਟ 100 EMPLOYEES ਹੈਗੇ ਆ। ਅਸੀਂ ਸਵੇਰੇ 6:30 ਵਜੇ ਲੱਗੇ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਮੈਡਮ ਰਜਿੰਦਰਪਾਲ ਛੀਨਾ ਮੈਡਮ ਦਾ ਵੀ ਇਹਨਾਂ ਨੇ ਸਾਨੂੰ ਮੋਟੀਵੇਟ ਕਰਕੇ ਇੱਕ ਇਹਨਾਂ ਨੇ ਸਾਨੂੰ ਕਿਹਾ ਵੀ ਇੱਕ ਆਪਾਂ ਰੋਲ ਮਾਡਲ ਬਣਾਈਏ, ਸਾਡੇ ਜਿਹੜਾ ਹਲਕਾ ਹੈਗਾ ਵੀ ਸਾਰਿਆਂ ਨੂੰ ਦਿਖੇ। ਮੇਰੇ ਖਿਆਲ ਨਾਲ ਅਸੀਂ ਅੱਜ ਜਿਹੜੀ ਪਹਿਲੀ ਸਫਾਈ ਸਟਾਰਟ ਕੀਤੀ ਹੈ ਨਗਰ ਨਿਗਮ ਲੁਧਿਆਣਾ ਵਿੱਚ, ਸਾਡਾ ਪਹਿਲਾ ਇਹ ਹਲਕਾ ਹੈਗਾ ਜਿਹਦੇ ਵਿੱਚ ਅੱਜ ਸਵੇਰੇ 6:30 ਵਜੇ ਇਕੱਠੇ ਹੋ ਕੇ ਅਸੀਂ ਸਫਾਈ ਕਰਵਾ ਰਹੇ ਹਾਂ।
ਤਾਂ ਅਗਲੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੌਰਾਨ ਅੰਮ੍ਰਿਤਸਰ ਸੀਆਈਏ ਸਟਾਫ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹੱਥ ਲੱਗੀ ਜਦੋਂ ਪੁਲਿਸ ਨੇ 3 ਹਥਿਆਰਾਂ ਦੇ ਸਮੇਤ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਮਲੋਟ ਦੇ ਪਿੰਡ ਸੋਖਾ ਵਿਖੇ ਕਿਸਾਨਾਂ ਦੀ ਕਰੀਬ 38 ਏਕੜ ਦੀ ਕਣਕ ਨੂੰ ਅੱਗ ਲੱਗ ਜਾਂਦੀ ਹੈ। ਇਸ ਮੌਕੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਉਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਮਦਦ ਕੀਤੀ ਗਈ। ਪਿੰਡ ਦੇ ਸੋਖਾ ਵਿੱਚ ਕੈਬਨਿਟ ਮੰਤਰੀ ਪਹੁੰਚਦੇ ਨੇ। 10 ਦੇ ਕਰੀਬ ਕਿਸਾਨਾਂ ਨੂੰ, ਜਿਨ੍ਹਾਂ ਦੀ ਕਣਕ ਫਸਲ ਸੁਆਹ ਹੋ ਗਈ ਸੀ, ਕਿਸਾਨਾਂ ਨੂੰ ਆਪਣੇ ਕੋਲੋਂ 30-30 ਹਜ਼ਾਰ ਰੁਪਏ ਜਿਹੜੀ ਕਣਕ ਹੈ ਤੇ 30-30 ਹਜ਼ਾਰ ਰੁਪਏ ਅਤੇ 12 ਮਣ ਕਣਕ ਦਿੱਤੀ। ਬੀਤੇ ਦਿਨੀ ਮੁਕਤਸਰ ਦੀ ਦਾਣਾ ਮੰਡੀ ਦੇ ਵਿੱਚ ਭਿਆਨਕ ਅੱਗ ਲੱਗੀ। ਤਕਰੀਬਨ 300 ਭਰੀਆਂ ਕਣਕ ਦੀਆਂ ਬੋਰੀਆਂ ਅੱਗ ਦੀ ਭੇਟ ਚੜ੍ਹ ਗਈਆਂ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਨੇ ਅਤੇ ਆੜ੍ਹਤੀਆਂ ਨੇ ਮਿਲ ਕੇ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਿਟ ਦੱਸਿਆ ਜਾ ਰਿਹਾ ਹੈ। ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕੀਤਾ, ਜਿੱਥੇ ਪੁਖਤਾ ਪ੍ਰਬੰਧ ਬਾਰੇ ਜਾਣਕਾਰੀ ਲਈ। ਉੱਥੇ ਹੀ ਨਸ਼ਾ ਛੱਡਣ ਵਾਲੇ ਨੌਜਵਾਨ ਅਤੇ ਬਜ਼ੁਰਗਾਂ ਦੇ ਨਾਲ ਗੱਲਬਾਤ ਵੀ ਕੀਤੀ। ਐਸਐਸਪੀ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਜੋ ਕਿ ਮੁਹਿੰਮ ਚਲਾਈ ਜਾ ਰਹੀ ਹੈ, ਉਸ ਤਹਿਤ ਇਕਜੁੱਟ ਹੋ ਕੇ ਲੜਨਾ ਪਵੇਗਾ, ਤਾਂ ਹੀ ਪੰਜਾਬ ਦੇ ਵਿੱਚੋਂ ਇਹ ਕੋਹੜ ਖਤਮ ਹੋਵੇਗਾ। ਤਾਂ ਇਹ ਸਨ ਅੱਜ ਦੀਆਂ 25 ਮਿੰਟ ਦੇ ਵਿੱਚ 25 ਅਹਿਮ ਖਬਰਾਂ। ਕੱਲ ਫੇਰ ਪਰਤਾਂਗੇ 25 ਅਹਿਮ ਖਬਰਾਂ ਲੈ ਕੇ। ਓਨਾ ਚਿਰ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ News State punjab ਹਰਿਆਣਾ ਹਿਮਾਚਲ। ਧੰਨਵਾਦ।